स्वामी शंकरापुरी महाराज जी ਦਾ ਇਹ ਪਵਿੱਤਰ ਸਥਾਨ ਆ ਬਹੁਤ ਸਾਧੂ ਸੰਤ ਜਿਹੜੇ ਇੱਥੇ ਆਉਂਦੇ ਆ ਉਹਨਾਂ ਨੇ ਪ੍ਰਾਣੇ ਤਪ ਕੀਤੇ ਆ ਤੁਸੀਂ ਉਥੇ ਇੱਕ ਨਲਕਾ ਲਾਓ ਨਲਕੇ ਤੋਂ ਰੋਜ਼ਾਨਾ ਪੰਜ ਜਿਹੜੇ ਆ ਚੂਹੇ ਉਹ ਛਕ ਲਿਆ ਕਰੋ ਤੇ ਪੰਜ ਹੀ ਅੱਖਾਂ ਤੇ ਛਿਟੇ ਮਾਰ ਲੇ ਪੰਜ ਵਾਰੀ ਤੇ ਇਹਨਾਂ ਦੀ ਹੌਲੀ ਹੌਲੀ ਜਿਹੜੀ ਆ ਨਿਗਾ ਉਹ ਵਾਪਸ ਆ ਗਈ ਐਣਕਾਂ ਉਤਰ ਗਈਆਂ ਤੇ ਜਰੂਰ ਦੇ ਆਉਣ ਲੱਗਿਆ ਸਾਡੇ ਤੋਂ ਦੀ ਬਹੁਤ ਸੁਖ ਸ਼ਾਂਤੀ ਹੈ ਬਹੁਤ ਮਨ ਨੂੰ ਸ਼ਾਂਤੀ ਮਿਲੀ ਪਹਿਲਾਂ ਸਾਡਾ ਦਾ ਯਾਨੀ ਕਿ ਮਨ ਬਹੁਤ ਦੁਖੀ ਹੁੰਦਾ ਸੀਗਾ ਜੋ ਵੀ ਸ਼ਰਧਾ ਭਾਵਨਾ ਨਾਲ ਉੱਥੇ ਇਨਸਾਨ ਆਊਗਾ ਸੇਵਾ ਜੋ ਆਪਣੀਆਂ ਮਨੋਕਾਮਨਾ ਲੈ ਕੇ ਆਊਗਾ ਅਸੀਂ ਸਾਧੂ ਸੰਤ ਮਹਾਪੁਰਸ਼ ਪੀਰ ਫਕੀਰ ਉੱਥੇ ਸਦਾ ਹਾਜ਼ਰ ਹਾਂ ਸਾਰਿਆਂ ਦੇ ਅਸੀਂ ਦੁੱਖ ਜਿਹੜੇ ਆ ਦਰਦ ਉਹ ਹੀ ਦੂਰ ਕਰਿਆ ਕਰਾਂਗੇ ਮੇਰੇ ਘਰ ਵਾਲੀ ਢਿੱਲੀ ਹੋ ਗਈ ਸੀ ਭੈਣੋ ਉਧਰ ਜਨੇ ਨੂੰ ਕਿਹਾ ਅਸੀਂ ਮੱਥੇ ਚ ਤੇ ਦਿਸਣੋ ਬੰਦ ਹੋੜ ਗਿਆ ਕੰਧਾਂ ਚ ਵੱਜਦੀ ਫਿਰੇ ਰੋਟੀਆਂ ਸਾਡੀਆਂ ਕੋਈ ਪਕਾਵੇ ਨਾ ਬਹੁਤ ਮਨ ਦੁਖੀ ਉਹਦਾ ਬਾਈ ਤੂੰ ਨਲਕੇ ਵਾਲੀ ਜਗ੍ਹਾ ਤੇ ਜਾ ਇੱਥੇ ਪਰਮ ਦੀ ਬਾਬੇ ਪਰਮ ਦੀ ਤੇ ਢੇਰੇ ਪੈਣੋ ਤੁਸੀਂ ਸੱਚ ਨਹੀਂ ਮੰਨਣਾ ਤੀਜੇ ਥੌੜੇ ਰੋਟੀਆਂ ਪਕਾਉਣ ਲੱਗੀ ਮੇਰੇ ਘਰ ਵਾਲੀ ਤੇ ਢਾਰਾਂ ਕੱਢਣ ਲੱਗੀ ਇਹ ਪੰਜਾਬ ਦੀ ਧਰਤੀ ਹੈ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਤੇ ਇਸ ਧਰਤੀ ਤੇ ਬਹੁਤ ਸਾਰੀਆਂ ਇਤਿਹਾਸਕ ਅਜਈਆਂ ਜਗਾਵਾਂ ਨੇ ਜਿਨ੍ਹਾਂ ਦੇ ਇਤਿਹਾਸ ਤੋਂ ਅਸੀਂ ਕੋਹਾਂ ਦੂਰ ਆ ਤੇ ਅੱਜ ਅਸੀਂ ਮੋਗਾ ਜ਼ਿਲ੍ਹੇ ਦੇ ਪਿੰਡ ਲੰਗਿਆਣਾ ਖੁਰਦੇ ਦੇ ਵਿੱਚ ਖੜੇ ਆ ਜਿੱਥੋਂ ਦਾ ਇਤਿਹਾਸ ਬਹੁਤ ਹੀ ਲਾਜਵਾਬ ਹੈ ਗੱਲ ਮੈਂ ਇਤਿਹਾਸ ਦੀ ਕਰਾਂ ਤਾਂ ਇੱਥੇ ਤੁਸੀਂ ਲਿਖਿਆ ਹੋਊਗਾ ਵੀ ਪੜ ਰਹੇ ਹੋਗੇ ਬੋਰਡ ਸਾਹਮਣੇ ਕਿ ਇਸ ਜਗ੍ਹਾ ਦੇ ਉੱਪਰ ਲੱਗੇ ਹੋਏ ਨਲਕੇ ਤੋਂ ਪੰਜ ਚੂਲੇ ਜਲਣ ਨਾਲ ਅਤੇ ਸਰੋਵਰ ਵਿੱਚ ਪੰਜ ਇਸ਼ਨਾਨ ਕਰਨ ਨਾਲ ਸਾਰੇ ਰੋਗ ਦੂਰ ਹੁੰਦੇ ਆ ਤੇ ਅੱਖਾਂ ਵਿੱਚ ਪੰਜ ਵਾਰ ਜਲਦੇ ਛੱਟੇ ਮਾਰਨ ਨਾਲ ਅੱਖਾਂ ਦੀ ਘਟੀ ਹੋਈ ਰੋਸ਼ਨੀ ਠੀਕ ਹੁੰਦੀ ਹੈ ਇਹ ਇਤਿਹਾਸ ਹੈ ਜੋ ਕਿ ਨਲਕੇ ਵਾਲੀ ਇੱਕ ਜਗ੍ਹਾ ਬਣੀ ਹੋਈ ਹੈ ਲੰਗਿਆਣਾ ਖੁਰਦ ਦੇ ਵਿੱਚ ਤੇ ਅੱਜ ਅਸੀਂ ਉੱਥੇ ਮੌਜੂਦ ਹਾਂ ਸੰਗਤਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਇਤੋਂ ਦੇ ਸੇਵਾਦਾਰਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਪੂਰਾ ਇਤਿਹਾਸ ਕੀ ਹੈ ਉਸ ਤੋਂ ਤੁਹਾਨੂੰ ਜਿਹੜਾ ਸੀ ਜਾਣੂ ਵੀ ਕਰਵਾਵਾਂਗੇ ਤੇ ਆਓ ਤੁਹਾਨੂੰ ਅਸੀਂ ਕਰਵਾਉਣੀ ਹੈ ਇਸ ਜਗ੍ਹਾ ਦੇ ਦਰਸ਼ਨ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਤੁਹਾਨੂੰ ਅਸੀਂ ਕਰਵਾਉਣੀ ਹੈ ਤੇ ਸੰਗਤਾਂ ਦੇ ਨਾਲ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ ਤੇ ਆਓ ਜੀ ਤੁਸੀਂ ਵੀ ਕਰੋ ਇਸ ਪਾਵਨ ਪਵਿੱਤਰ ਜਗ੍ਹਾ ਦੇ ਦਰਸ਼ਨ ਕੀ ਇਤਿਹਾਸ ਹੈਗਾ ਇਸ ਜਗ੍ਹਾ ਦੇ ਉੱਪਰ ਜਿਵੇਂ ਕਿ ਲੋਕਾਂ ਦਾ ਮੰਨਣਾ ਕਿ ਇੱਥੇ ਬਿਮਾਰੀਆਂ ਠੀਕ ਹੁੰਦੀਆਂ ਨੇ ਕਿਵੇਂ ਪ੍ਰਗਟ ਹੋਈ ਸੀ ਇਹ ਜਗ੍ਹਾ ਪੂਰਾ ਇਤਿਹਾਸ ਕੀ ਹੈ 1984 ਦੇ ਵਿੱਚ ਕਿਹਨਾਂ ਸਾਨੂੰ ਮੜਾ ਇਹਦੇ ਬਾਰੇ ਪਤਾ ਲੱਗਾ ਸੀ ਵੀ ਕੋਈ ਜਗ੍ਹਾ ਆਪਣਾ ਖੇਤ ਹੀ ਹੈ ਇਹਦੇ ਬਾਰੇ ਪਤਾ ਲੱਗਾ ਹੀ ਕੋਈ ਜਗ੍ਹਾ ਇੱਥੇ ਇਹਨਾਂ ਨੂੰ ਅਸੀਂ ਭਰਨਾ ਸ਼ੁਰੂ ਕਰਤਾ ਕਾਫੀ ਟਰੈਕਟਰਾਂ ਦਾ ਨੁਕਸਾਨ ਹੋਇਆ ਬੰਦਿਆਂ ਦਾ ਨੁਕਸਾਨ ਹੋਇਆ ਆਖਰਕਾਰ ਜੋ ਸਾਡੀ ਵਾਰੀ ਆਈ ਅਸੀਂ ਆਪਦੀ ਸੁਰਤ ਦੇ ਵਿੱਚ ਭਰਨ ਲੱਗੇ ਬਾਹਰੋਂ ਫਿਰ ਮਹਾਰਾਜ ਨਿਗਾਚ ਨੌਕਸਪਾ ਕੇ ਲੈ ਕੇ ਆਏ ਸਾਡੇ ਕਹਿੰਦੇ ਵੀ ਭਾਈ ਉੱਥੇ ਨਲਕਾ ਲਵਾਓ ਚਲੋ ਇੱਥੇ ਨਲਕਾ ਲਵਾਇਆ ਨਲਕਾ ਲੋਂ ਤੋਂ ਅਸੀਂ ਬਾਅਦ ਹਾਲ ਦੇਖਾਂ ਜੀ ਪੰਜੂਲੇ ਮਾਰੇ ਤੇ ਸਾਡੇ ਕੋ ਜਿਹੜੀ ਰੜਕ ਸੀਗੀ ਪਈੰਦੀ ਉਹ ਤਾਂ ਘਟ ਗਈ ਤੇ ਜਿਹੜੀ ਸਾਡੀ 3 ਨੰਬਰ ਦੀ ਐਨਕ ਲੱਗੀ ਸੀਗੀ ਉਹ ਸਾਡੀ ਫਿਰ 20ਾਂ 5ਾਂ ਦਿਨਾਂ ਚੋਂ ਵੀ ਲੱਗੀ ਉਸ ਤੋਂ ਬਾਅਦ ਬਾਹਰ ਚਲੇ ਗਏ ਫਿਰ ਸਾਨੂੰ ਹੁਕਮ ਹੋਇਆ 2 ਸਾਲ ਬਾਅਦ ਵੀ ਭਾਈ ਸੇਵਾ ਸੰਭੋ ਜਾ ਕੇ ਫਿਰ ਅਸੀਂ 9 ਮਹੀਨੇ ਵੀ ਰੇਰੇ ਨਹੀਂ ਆ ਰਹੇ ਸੀ ਚਲੋ ਮਾਲਕ ਦੀ ਅਸੀ ਕਿਰਪਾ ਹੋਈ ਆਖਰਕਾਰ ਸਾਨੂੰ ਸਾਰਾ ਕੁਝ ਤਿਆ ਕੇ ਅਰਦਾਸ ਕਰਨੇ ਪਈ ਮਾਲਕਾ ਸੀ ਜਾਵਾਂਗੇ ਸਾਡੇ ਤੇ ਕਿਰਪਾ ਕਰੋ ਫਿਰ ਆ ਕੇ ਅਸੀਂ 2001 ਦੇ ਵਿੱਚ ਸੇਵਾ ਸੰਮਲੇ ਕਿਹੜੇ ਕਿਹੜੇ ਦਿਨ ਲੋਕ ਇੱਥੇ ਹੁੰਦੇ ਨੇ ਕਿਹੜੇ ਕਿਹੜੇ ਦਿਨ ਜ਼ਿਆਦਾਤਰ ਲੋਕ ਆ ਕੇ ਨਤਮਸਤਕ ਹੁੰਦੇ ਇੱਥੇ ਜ਼ਿਆਦਾ ਹੀ ਵੀਰਵਾਰ ਤੇ ਮੰਗਲਵਾਰ ਤੇ ਐਤਵਾਰ ਐਤਵਾਰ ਤਾਂ ਜਾਨੀ ਜ਼ਿਆਦਾ ਹੀ ਹੁੰਦੀ ਹੈ ਸੰਗਤ ਤੇ ਵੀਰਵਾਰ ਤੇ ਮੰਗਲਵਾਰ ਥੋੜੀ ਜਿਹੀ ਘੱਟ ਹੁੰਦੀ ਹੈ ਕਿਉਂਕਿ ਥੋੜਾ ਜਿਹਾ ਐਤਵਾਰ ਛੁੱਟੀ ਦਾ ਦਿਨ ਹੁੰਦਾ ਫਿਰ ਉੱਦੇ ਵੱਜ ਜਾਂਦੀ ਹੈ ਬਾਕੀ ਕੋਈ ਵੀ ਦਿਨ attendants ਨਾਲ ਨਾਲ ਤੋਂ ਕੋਈ ਵੀ ਆ ਕੇ ਪੰਜ ਹਾਇਰਿਆਂ ਪਰ ਸਕਦਾ ਜਿਹੜਾ ਸਰਦਾ ਦੇ ਨਾਲ ਪੰਜ ਹਾਇਰਿਆਂ ਪਰਦਾ ਕਿਉਂਕਿ ਸਾਰਾ ਤੋਂ ਵੱਡੀ ਸਰਦਾ ਹੈ ਜੰਨੇ ਭਗਤ ਨੇ ਵੀ ਦੇਖ ਲਓ ਪੱਥਰ ਚ ਰਬ ਪਾਲਿਆ ਸੀ ਜੀ ਸਰਦਾ ਸੀ ਤਾਂ ਉਸੇ ਤਰ੍ਹਾਂ ਜਿਹੜਾ ਕੋਈ ਸਰਦਾ ਰੱਖ ਕੇ ਆਉਂਦਾ ਹੈ ਸਰਦਾ ਸਾਰਿਆਂ ਦੀਆਂ ਬਣੂ ਕਾਮਨਾ ਪੂਰਨਾ ਹੁੰਦਾ ਸੋ ਇਥੋਂ ਦੀ ਸੰਗਤ ਆ ਮੇਰੇ ਨਾਲ ਮੌਜੂਦ ਨੇ ਸੱਸੀ ਗੱਲ ਜੀ ਕੀ ਨਾਮ ਆ ਤੁਹਾਡਾ ਮੇਰਾ ਨਾਮ ਪ੍ਰਕਾਸ਼ ਸਿੰਘ ਗੱਲ ਹੈ ਜੀ ਪਿੰਡ ਕੋਕਰੀ ਗਲਾਂ ਜ਼ਿਲ੍ਹਾ ਮੋਗਾ ਤੇ ਸਾਨੂੰ ਇੱਥੇ ਆਉਂਦੇ ਨੂੰ ਘੱਟੋ ਘੱਟ 2 2.5 ਸਾਲ ਹੋ ਗਏ ਤੇ ਜਦੋਂ ਦੇ ਆਉਣ ਲੱਗਿਆ ਸਾਡੇ ਤੋਂ ਦੀ ਬਹੁਤ ਸੁਖ ਸ਼ਾਂਤੀ ਹੈ ਬਹੁਤ ਮਨ ਨੂੰ ਸ਼ਾਂਤੀ ਮਿਲੀ ਪਹਿਲਾਂ ਸਾਡਾ ਤਾਂ ਯਾਨੀ ਕਿ ਮਨ ਬਹੁਤ ਦੁਖੀ ਹੁੰਦਾ ਸੀ ਜਦੋਂ ਯਾਨੀ ਕਿ ਬਾਬਾ ਜੀ ਕੋਲੇ ਕੀਤੇ ਵਜਨੋਂ ਉਹਨਾਂ ਦਿਨਾਂ ਤੋਂ ਸਾਨੂੰ ਅਜ 2.5 ਸਾਲ ਹੋ ਗਏ ਅਸੀਂ ਇਹਨਾਂ ਦੇ ਲੜ ਲੱਗੇ ਆ ਤੇ ਸਾਡੇ ਘਰੇ ਸ਼ੁਕ ਸ਼ਾਂਤੀ ਆ ਬਿਲਕੁਲ ਮਹਾਰਾਜ ਦੀ ਕਿਰਪਾ ਇੱਥੇ ਯਾਨੀ ਕਿ ਉਹ ਆ ਵੀ ਨਾ ਦਾ ਕੋਈ ਖੰਡਵਾਜ ਆ ਨਾ ਇੱਥੇ ਕੋਈ ਦੂਜੀ ਗੱਲ ਆ ਇੱਥੇ ਗੁਰੂ ਮਹਾਰਾਜ ਦੀ ਗੱਲ ਆ ਤੇ ਜੋ ਗੱਲ ਮੂਰੇ ਬਾਬਾ ਜੀ ਦੀ ਆਉਂਦੀ ਆ ਇਹਨਾਂ ਦੇ ਹੁਕਮ ਦੇ ਅੰਦਰ ਉਹੀ ਗੱਲ ਕਰਦੇ ਤੁਸੀਂ ਫालतू ਗੱਲ ਨਹੀਂ ਕਰਦੇ ਕੋਈ ਧਾਗਾ ਤਵੀਤ ਨਹੀਂ ਕੋਈ ਕੁਛ ਨਹੀਂ ਕੋਈ ਵਹਿਮ ਭਰਮ ਨਹੀਂ ਕੋਈ ਲਾਲਚ ਨਹੀਂ ਇਦਾਂ ਦੇ ਬਲਬ ਜੇ ਦੱਸਿਆ ਜਾਂਦਾ ਕਿ ਨਲਕੇ ਦੇ ਉੱਪਰ ਛੱਟੇ ਮਾਰਨ ਦੇ ਨਾਲ ਅੱਖਾਂ ਦੀ ਰੋਸ਼ਨੀ ਵਾਪਸ ਆਉਂਦੀ ਹੈ ਤਾਂ ਇਹ ਇਹ ਮਤਲਬ ਤੁਹਾਡੇ ਵੀ ਕਿਸੇ ਨੂੰ ਫਾਇਦਾ ਹੋਇਆ ਹਾਂਜੀ ਵਾਕਿਆ ਹੀ ਚਲੋ ਆਪਣੇ ਜਿਹੜੇ ਵੈਸੇ ਮਾਲਜ ਦੀ ਮੇਰਾ ਵੀ ਅੱਖਾਂ ਦਾ ਕੋਈ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਪਰ ਫਿਰ ਵੀ ਅਸੀਂ ਜਦੋਂ ਆਣ ਕੇ ਸਰੋਵਰ 'ਚ ਇਸ਼ਨਾਨ ਕਰਨ ਲੱਗੇ ਆਂ ਜਾਂ ਇਸ਼ਨਾਨ ਕੀਤਾ ਜਾਂ ਸੰਗਤਾਂ ਤੋਂ ਸੁਣਿਆ ਅੱਜ ਤੋਂ 20-20 ਸਾਲ ਹੋ ਗਏ ਸੰਗਤ ਜੀ ਦੀ ਪਹਿਲਾਂ ਆਉਂਦੀ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਨੂੰ ਇੰਨੇ ਸਾਲ ਹੋ ਗਏ ਆਉਂਦਿਆਂ ਨੂੰ ਤੇ ਸਾਨੂੰ ਆਣ ਕੇ ਵੀ ਪਤਾ ਲੱਗਿਆ ਵਾਕਿਆ ਹੀ ਇਹ ਗੱਲ ਵੀ ਹੈਗੀ ਆ ਜਾਂ ਸਹੀ ਆ ਸਹੀ ਕਰਕੇ ਤਾਂ ਸਹੀ ਨੂੰ ਕਹਾਂਗੇ ਤੇ ਗਲਤ ਨਹੀਂ ਤੇ ਫਰਸੀ ਇਥੇ ਉਹਨਾਂ ਨੇ ਲੈਣ ਕੀ ਹੋਣਾ ਸੀ ਇਸ ਕਰਕੇ ਜਗਾ ਦਾ ਯਾਨੀ ਕਿ ਜੋ ਨਦੀ ਇਥੋਂ ਦੀ ਮੰਨਤਾ ਹੈਗੀ ਆ ਅਸੀਂ ਉਸ ਦੇ ਵਿੱਚ ਰਹਾਂਗੇ ਤਾਂ ਕਾਮਯਾਬ ਹੋ ਕੇ ਜਾਵਾਂਗੇ ਬਾਕੀ ਕੋਈ ਟੈਨਸ਼ਨ ਨਹੀਂ ਕੋਈ ਫਿਕਰ ਨਹੀਂ ਫੱਕਾ ਨਹੀਂ ਬੜੀ ਮਾਲਕ ਦੀ ਕਿਰਪਾ ਹਾਂਜੀ ਪੰਤਰਾਮ ਮੇਰਾ ਨਾਂ ਰੋਡਾ ਤੋਂ ਮੈਂ ਆਇਆ ਮੈਨੂੰ 7-8 ਸਾਲ ਹੋ ਗਏ ਆਉਂਦੇ ਨੂੰ ਮੇਰੇ ਘਰ ਵਾਲੀ ਢਿੱਲੀ ਹੋ ਗਈ ਸੀ ਪੈਣੋ ਉਹਦੇ ਜਨੇਮ ਨੇ ਕੜਿਆ ਸੀ ਮੱਥੇ 'ਚ ਤੇ ਦਿਸਣੋ ਬੰਦ ਹੋੜ ਗਿਆ ਕੰਡਾ ਚ ਵਜਦੀ ਫਿਰੇ ਰੋਟੀਆਂ ਸਾਡੀਆਂ ਕੋਈ ਪਕਾਵੇ ਨਾ ਨਾ ਕੋਈ ਸਾਡੀ ਤਾਰ ਕੱਢੇ ਬਹੁਤ ਮਨ ਦੁਖੀ ਮੈਂ ਬਟੇ ਕੋ ਧੋੜਾ ਜਾਂਦਾ ਨਹੀਂ ਥੋੜਾ ਪੋਣ ਉਥੋਂ ਮੈਂ ਪੰਜ ਥੋੜੇ ਪਾਏ ਕੋਈ ਖਾਸ ਫਾਇਦਾ ਨਹੀਂ ਸੀ ਉਹ ਜਿਹੜੀ ਮੋਟਰ ਰਾਤ ਉੱਥੇ ਬੰਦਾ ਪਾਣੀ ਲੈ ਜਾਂਦਾ ਸੀ ਮੈਨੂੰ ਉਹਦਾ ਬਾਈ ਤੁਨੇ ਤਰ ਟੈਕਟ ਤੇ ਹੁਣ ਕੀ ਕੰਮ ਹੈ ਮੈਂ ਕਿਹਾ ਭਰਾਵਾ ਬੁਰਾ ਹਾਲ ਮੈਂ ਕਿਹਾ ਘਰ ਵਾਲੀ ਦੇ ਜਨੇ ਨੂੰ ਕਿਹੜੇ ਹੱਥ ਦੀਂਦਾ ਹੈ ਨਹੀਂ ਕੰਡਾ ਚ ਵਜਦੀ ਫੱਦੀ ਹੈ ਨਾ ਕੋਈ ਰੋਟੀ ਪਕਾਉਣ ਵਾਲਾ ਨਾ ਕੋਈ ਧਾਰ ਕਰਨ ਵਾਲਾ ਹੈ ਉਹਦਾ ਬਾਈ ਤੂੰ ਨਲਕੇ ਵਾਲੀ ਜਗ੍ਹਾ ਤੇ ਜਾ ਇੱਥੇ ਪਰਮਜੀ ਬਾਬੇ ਪਰਮਜੀ ਦੇ ਢੇਰੇ ਇੱਥੇ ਆ ਗਿਆ ਬਾਬਾ ਜੀ ਦੀ ਨੋ ਉੱਥੇ ਪੜੀ ਜਾਂਦੀ ਹੈ ਬਾਹਰ ਚ ਬਾਬਾ ਜੀ ਪਿੰਡ ਗਏ ਹੋਏ ਉਹਨੇ ਆ ਵੀ ਸਾਥ ਨੂੰ ਬਾਜ਼ ਮਾਰੀ ਬਾਬਾ ਦੇ ਘਰ ਵਾਲੇ ਨੂੰ ਬੀਬੀ ਆ ਕੇ ਸੰਗਤ ਆਈ ਆ ਮੈਨੂੰ ਵਾਲੇ ਵਾਲੇ ਆਉ ਭਾਈ ਨਾ ਭਾਈ ਬਾਬਾ ਹਾਲੇ ਪਿੰਡ ਗਿਆ ਵਾ ਉਹਨਾਂ ਨੇ ਫੋਨ ਲਾਤਾ ਵੀ ਸੰਗਤ ਆਈ ਆ ਰੋਡਿਆਂ ਤੋਂ ਤੇ ਤੁਹਾਨੂੰ ਡੀਕਲੇ ਆ ਬਾਬਾ ਦਾ ਪੰਜ ਸੱਤਾ ਮਿੰਟਾਂ ਚ ਆ ਗਿਆ ਬਾਬਾ ਜੀ ਆ ਗਏ ਬਾਬਾ ਜੀ ਨੇ ਮੁਕੀਤ ਦੱਸੀ ਬਾਬਾ ਜੀ ਆਹ ਕੰਡਾ ਬੁਰਾ ਹਾਲ ਹੈ ਪੈਣੋ ਤੁਸੀਂ ਸੱਚ ਨਹੀਂ ਮੰਨਣਾ ਤੀਜੇ ਥੌੜੇ ਰੋਟੀਆਂ ਪਕਾਉਣ ਲੱਗੀ ਮੇਰੇ ਘਰ ਵਾਲੀ ਤੇ ਢਾਰਾਂ ਕੱਢਣ ਲੱਗੀ ਤੀਜੇ ਥੌੜੇ ਬਾਬਾ ਜੀ ਨੇ ਪੰਜ ਥੌੜੇ ਲਗਾਤਾਰ ਪਾਉਣੇ ਪਈ ਪੰਜ ਪਾਉਣੇ ਹਫਤੇ ਹਫਤੇ ਪਿੱਛੋਂ ਉਹ ਵੇਖ ਲੋ ਕੱਲੀ ਵਰਗੀ ਬਣੀ ਫਿਰ ਫੇਰ ਨਿਕਲੇ ਮੇਰੇ ਤੇ ਇਥੋਂ ਲਾ ਕੇ ਢਿੰਡ ਤੋਂ ਇੱਕ ਤੈਂ ਵਾ ਬਾਬਾ ਜੀ ਆਹ ਕੀ ਹੋ ਗਿਆ ਆਰਾ ਕੋਈ ਨਹੀਂ ਕਿ ਕਰਨਾ ਕਰ ਤੀਜੇ ਥੋੜੇ ਮੈਨੂੰ ਜਮਾ ਸੁੱਕ ਗਏ ਪਿਲਕਰੇ ਜਿਹੜੇ ਹਾਰੇ ਟੱਡਦੇ ਸੀਗੇ ਤੇ ਆਹ ਵੇਖ ਲਓ ਤੁਹਾਡੇ ਸਾਹਮਣੇ ਖੜਾ ਹੈ ਕਿਸੇ ਨਿਸ਼ਾਨ ਵੀ ਹੈ ਨਹੀਂ ਮੇਰੇ ਮੇਰੇ ਨਾਲ ਜਸਪਾਲ ਸਿੰਘ ਪੰਨੂ ਮੌਜੂਦ ਨੇ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਵੀ ਇਸ ਸਥਾਨ ਦੇ ਜਿਹੜੇ ਸੇਵਾਦਾਰ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜਸਪਾਲ ਸਿੰਘ ਪੰਨੂ ਮੈਂ ਕਾਂਗਰਸ ਕਿਸਾਨ ਸਿਲ ਪੰਜਾਬ ਦਾ ਜਿਹੜਾ ਉਪ ਚੇਅਰਮੈਨ ਆ ਇਹ ਜੋ ਪਵਿੱਤਰ ਸਥਾਨ ਆ ਧੰਨ ਧੰਨ ਸਵਾਮੀ ਸ਼ੰਕਰਾਪੂਰੀ ਮਹਾਰਾਜ ਜੀ ਦਾ ਤਪ ਸਥਾਨ ਆ ਬਹੁਤ ਪੁਰਾਣੀ ਮਹਤਵਤਾ ਇਸ ਸਥਾਨ ਤੇ ਕਿਉਂਕਿ ਇਸ ਸਥਾਨ ਤੇ ਜਦੋਂ ਦੇ ਬਾਬਾ ਪਰਮਜੀਤ ਸਿੰਘ ਜੀ ਲ블ਾਨ ਦੇ ਵਿੱਚ ਰਹਿੰਦੇ ਸੀ ਉਹਨਾਂ ਦੀ ਉਥੇ ਨਿਗਾ ਚਲੀ ਗਈ ਨੇਗਾ ਕੈਣਕਾਂ ਲਾਕੀਆਂ ਉਸ ਤੋਂ ਬਾਅਦ ਬੜਾ ਇਲਾਜ ਕਰਾਇਆ ਬਾਹਰ ਦੇ ਵਿੱਚ ਵੱਡੇ ਵੱਡੇ ਬਾ ਡਾਕਟਰ ਵੀ ਆਪਾਂ ਨੂੰ ਪਤਾ ਹੈਗੇ ਆ ਪਰ ਇਹਨਾਂ ਨੂੰ ਉੱਥੇ ਕੋਈ ਫਰਕ ਨਹੀਂ ਪਿਆ ਇਹ ਉਦੋਂ ਸੁਧਾਰਨ ਤੌਰ ਤੇ ਉੱਥੇ ਕਾਪਦੀ ਦਸਾਂ ਨੌ ਦੀ ਕਿਤ ਕਮਾਈ ਕਰਨਾ ਕਹੇ ਹੱਸਦੇ ਕਹੇ ਸੀਗੇ ਉਸ ਤੋਂ ਬਾਅਦ ਜਦੋਂ ਇਹ ਫਿਰ ਇੰਡੀਆ ਆ ਗਏ ਇੰਡੀਆ ਆਉਣ ਤੋਂ ਬਾਅਦ ਇਹਨਾਂ ਨੇ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ ਪਰ ਫਿਰ ਇੱਥੇ ਵੀ ਨਾ ਠੀਕ ਹੋਇਆ ਫਿਰ ਕਿਸੇ ਸਾਧੂ ਸੰਤ ਮਹਾਪੁਰਸ਼ਾਂ ਕੋਲੇ ਗਏ ਉਹਨਾਂ ਕੋਲੇ ਗਏ ਵੀ ਇਸ ਤਰ੍ਹਾਂ ਕਰਕੇ ਸਾਡੀ ਨਿਗਾਹ ਦਾ ਜਿਹੜਾ ਸਾਨੂੰ ਜਿਸ ਨੂੰ ਬੰਦ ਹੋਇਆ ਪਿਆ ਤਿੰਨ ਨੰਬਰ ਦੀਆਂ ਅਣਕਾਂ ਲੱਗੀਆਂ ਪਈਆਂ ਫਿਰ ਉਹਨਾਂ ਨੇ ਬਚਨ ਕੀਤੇ ਵੀ ਤੁਹਾਡੇ ਜਿਹੜੀ ਬਾਹ ਖੇਤਾਂ ਦੇ ਵਿੱਚ ਝਿੜੀ ਆ ਇਹ ਝਿੜੀ ਦੇ ਵਿੱਚ ਬਹੁਤ ਹੀ ਸਾਧੂ ਸੰਤ ਮਹਾਪੁਰਸ਼ਾਂ ਦਾ ਵਾਸਾ ਬਹੁਤ ਸਾਧੂ ਸੰਤ ਜਿਹੜੇ ਇੱਥੇ ਆਉਂਦੇ ਆ ਉਹਨਾਂ ਨੇ ਪੁਰਾਣੇ ਤਪ ਕੀਤੇ ਆ ਤੁਸੀਂ ਉਥੇ ਇੱਕ ਨਲਕਾ ਲਾਓ ਨਲਕੇ ਤੋਂ ਰੋਜ਼ਾਨਾ ਪੰਜ ਜਿਹੜੇ ਆ ਚੂਹੇ ਉਹ ਛਕ ਲਿਆ ਕਰੋ ਤੇ ਪੰਜ ਹੀ ਅੱਖਾਂ ਤੇ ਛਿੱਟੇ ਮਾਰ ਲੇ ਪੰਜ ਵੇਰੀਂ ਬਾਬਾ ਜੀ ਨੇ ਇਸੇ ਤਰ੍ਹਾਂ ਕੀਤਾ ਤੇ ਇਹਨਾਂ ਦੀ ਹੌਲੀ-ਹੌਲੀ ਜਿਹੜੀ ਆ ਨਿਗਾ ਉਹ ਵਾਪਸ ਆ ਗਈ ਐਣਕਾਂ ਉਤਰ ਗਈਆਂ ਉਸ ਤੋਂ ਬਾਅਦ ਫਿਰ ਇਹ ਲ블ਾਂਚ ਚਲੇ ਗਏ ਲਵਲਾਂਚ ਜਾਣ ਤੋਂ ਬਾਅਦ ਫੇਰ ਉੱਥੇ ਇਹਨਾਂ ਨੇ ਕੋਸ਼ਿਸ਼ ਕੀਤੀ ਪਰ ਦਸਾਂਉਂਦੀ ਕਿਰਤ ਕਮਾਈ ਕਰਨ ਦੀ ਪਰ ਉੱਥੇ ਵੀ ਫੇਰ ਇਹਨਾਂ ਨੂੰ ਆਵਾਜ਼ ਆਈ ਕਿ ਤੁਹਾਨੂੰ ਵਾਪਸ ਹੀ ਜਾਣਾ ਪੈਣਾ ਪੰਜਾਬ ਉਸੇ ਤੁਸੀਂ ਆਪਣੇ ਜਿਸ ਜਗ੍ਹਾ ਨਲਕਾ ਲੱਗਾ ਉਸ ਜਗ੍ਹਾ ਜਾ ਕੇ ਸੇਵਾ ਕਰੋ ਜੋ ਵੀ ਸ਼ਰਧਾ ਭਾਵਨਾ ਨਾਲ ਉੱਥੇ ਇਨਸਾਨ ਆਊਗਾ ਸੇਵਾ ਜੋ ਆਪਣੀਆਂ ਮਨੋਕਾਮਨਾ ਲੈ ਕੇ ਆਊਗਾ ਅਸੀਂ ਸਾਧੂ ਸੰਤ ਮਹਾਪੁਰਸ਼ ਪੀਰ ਫਕੀਰ ਉੱਥੇ ਸਦਾ ਹਾਜ਼ਰ ਹਾਂ स्वामी शंकरापुरी महाराज जी ਦਾ ਇਹ ਪਵਿੱਤਰ ਸਥਾਨ ਆ ਸਾਰਿਆਂ ਦੇ ਅਸੀਂ ਦੁੱਖ ਜਿਹੜੇ ਆ ਦਰਦ ਉਹ ਹੀ ਦੂਰ ਕਰਿਆ ਕਰਾਂਗੇ ਜੋ ਵੀ ਇਸ ਨਲਕੇ ਤੇ ਪੰਜ ਵੀਰੇ ਛਿੱਟੇ ਜਣ ਲਾਊਗਾ ਕੋਈ ਅੱਖਾਂ ਦੀ ਜੋ ਸ਼ਿਕਾਇਤ ਆ ਉਹ ਦੂਰ ਹੋਊਗੀ ਸਰੋਵਰ ਦੇ ਵਿੱਚ ਜੋ ਵੀ ਇਨਸਾਨ ਸ਼ਰਧਾ ਭਾਵਨਾ ਨਾਲ ਪੰਜ ਵੀਰੀ ਇਸ਼ਨਾਨ ਕਰਦਾ ਕਿ ਉਹਦੇ ਜੋ ਫੋੜੇ ਫੈਂਸੀਆਂ ਵਗੈਰਾ ਜੋ ਉਹ ਸਾਬ ਉਹਨਾਂ ਦੇ ਦੂਰ ਹੋ ਜਾਂਦੇ ਆ ਦੂਸਰੇ ਪਾਸੇ ਜੇ ਕਿਸੇ ਦੀ ਕੋਈ ਗਲਤ ਕਈਆਂ ਵੀ ਕਰਾਂ ਦੇ ਵਿੱਚ ਕੋਈ ਚੱਕਰ ਪੈ ਜਾਂਦੇ ਆ ਉਹ ਵੀ ਇਸ ਪਵਿੱਤਰ ਸਥਾਨਾਂ ਤੇ ਬਹੁਤ ਕਿਰਪਾ ਸਾਧੂ ਸੰਤਾਂ ਦੀ ਕਿਰਪਾ ਬਾਬਾ ਜੀ ਜੋ ਉਹਨਾਂ ਤੇ ਹੱਥ ਰੱਖਦੇ ਆ ਕਿਰਪਾ ਕਰਦੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਥੇ ਪ੍ਰਕਾਸ਼ ਆ ਸੁਬਾ ਸ਼ਾਮ ਬਾਣੀ ਪੜੀ ਜਾਂਦੀ ਹੈ ਅਖੰਡ ਪਾਠ ਸਾਹਿਬ ਤਕਰੀਬਨ ਚੱਲਦੇ ਰਹਿੰਦੇ ਇੱਥੇ ਸੋ ਕਮਨੀ ਸਾਹਿਬ ਦੇ ਪਾਠ ਵੀ ਹੁੰਦੇ ਰਹਿੰਦੇ ਆ ਸੰਗਤਾਂ ਇੱਥੇ ਆਉਂਦੀਆਂ ਆਪੋ ਆਪਣੀਆਂ ਸ਼ਰਧਾ ਭਾਵਨਾ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਤੇ ਖੰਡਪਾਤ ਸਾਹਿਬ ਇੱਥੇ ਪ੍ਰਕਾਸ਼ ਕਰਾਉਂਦੇ ਆ ਦਾਸ ਨੂੰ ਵੀ ਬਹੁਤ ਤਕੜੀ ਪ੍ਰੋਬਲਮ ਪੈ ਗਈ ਸੀ ਘਰਦਿਆਂ ਦੀ ਮੇਰੇ ਘਰ ਦੇ ਵੀ ਬਹੁਤ ਜ਼ਿਆਦੇ ਬਿਮਾਰ ਹੋ ਗਏ ਸੀ ਮੈਂ ਬਹੁਤ ਵੱਡਿਆਂ ਡਾਕਟਰਾਂ ਕੋਲੇ ਲਗਿਆ ਪਰ ਕੋਈ ਕਹਿੰਦਾ ਸੀ ਦੇ ਦਿਮਾਗ ਤੇ ਟੈਨਸ਼ਨ ਆ ਕੋਈ ਕਹਿੰਦਾ ਸੀ ਬੋਝ ਆ ਕੋਈ ਕਹਿੰਦਾ ਸੀ ਕੋਸ਼ ਆ ਕੋਈ ਕਹਿੰਦਾ ਕੋਸ਼ ਆ ਮੈਂ ਬੜਾ ਹੀ ਇਲਾਜ ਕਰਵਾਇਆ ਪਾਰਾ ਕਿਤੋਂ ਵੀ ਠੀਕ ਨਹੀਂ ਹੋਏ ਇਸ ਪਵਿੱਤਰ ਸਾਨਾ ਦੇ ਜਦੋਂ ਮੈਨੂੰ ਦੱਸ ਪਈ ਤਕਰੀਬਨ ਅੱਜ ਤੋਂ 15 ਸਾਲ ਪਹਿਲਾਂ ਦੀ ਗੱਲ ਆ ਤੇ ਮੈਂ ਇਸ ਪਵਿੱਤਰ ਸਾਨਾ ਤੇ ਉਹਨਾਂ ਨੂੰ ਲੈ ਕੇ ਆਇਆ ਜਿਸ ਤਰ੍ਹਾਂ ਬਾਬਾ ਜੀ ਨੇ ਬਚਨ ਕੀਤੇ ਉਸੇ ਤਰ੍ਹਾਂ ਇਹਨਾਂ ਦੇ ਬਚਨ ਮੰਨੇ ਤੇ ਅੱਜ ਪਰਿਵਾਰ ਜਿਹੜਾ ਉਹ ਤਰੱਕੀਆਂ ਤੇ ਆ ਦਾਸ ਨੂੰ ਵੀ ਨਵੇਂ-ਨਵੇਂ ਜਿਹੜੀ ਪਾਰਟੀ ਦੇ ਵਿੱਚ ਅਹੁਦੇ ਮਿਲ ਰਹੇ ਆ ਔਰ ਪਰਿਵਾਰ ਵੀ ਸੁਖੀਆ ਇਸ ਕਰਕੇ ਜੋ ਵੀ ਸ਼ਰਧਾ ਭਾਵਨਾ ਨਾਲ ਇੱਥੇ ਆਉਂਦਾ ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜਿਸ ਤਰ੍ਹਾਂ ਮੇਰੀਆਂ ਵੀ ਹੋਏ ਮੈਂ ਵੀ ਜੋ ਬਾਬਾ ਜੀ ਦਾ ਬਚਨ ਹੁੰਦਾ ਸੀ ਉਹ ਮੰਨਦੇ ਸੀ ਅਜੇ ਵੀ ਮੰਨਦੇ ਆ ਹੁਣ ਵੀ ਦਾਸ ਦੀ ਰਾਤ ਬਾਬਾ ਜੀ ਨੇ ਤਕਰੀਬਨ ਮੈਨੂੰ ਫੋਨ ਕੀਤਾ ਮੈਂ ਜ਼ਰੂਰੀ ਜਿਵੇਂ ਛੱਡ ਕੇ ਇਹਨਾਂ ਦਾ ਬਚਨ ਮੰਨਦਾ ਹੋਇਆ ਮੈਂ ਇੱਥੇ ਪਹੁੰਚਿਆ ਕਿਉਂਕਿ ਬਾਬਾ ਜੀ ਨੂੰ ਕੋਈ ਜ਼ਰੂਰੀ ਗੱਲਬਾਤ ਕਰਨੀ ਸੀ ਅੱਜ ਮੈਨੂੰ ਵੀ ਤੁਹਾਡੇ ਰੂਪ ਰੂਪ ਇੱਥੇ ਹੋਣ ਦਾ ਮੌਕਾ ਮਿਲਿਆ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਤੁਹਾਡੇ ਦੋਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਲੁਧਿਆਣੇ ਤੋਂ ਇੱਥੇ ਪਹੁੰਚ ਕੇ ਇਸ ਪਵਿੱਤਰ ਸਥਾਨਾਂ ਦੀ ਜਿਹੜੀ ਆ ਉਹ ਇਤਿਹਾਸ ਸੰਗਤਾਂ ਦੇ ਸਾਹਮਣੇ ਰੱਖਿਆ ਕਿਉਂਕਿ ਜੇ ਤੁਹਾਡੇ ਵਰਗਾ ਪੱਤਰਚਾ ਪੱਤਰਕਾਰ ਭਾਈਚਾਰਾ ਜਾਂ ਤੁਹਾਡੇ ਵਰਗੇ ਵੀਰ ਜੋ ਗੁਰੂ ਘਰ ਨਾਲ ਜੁੜੇ ਆ ਜੋ ਅੱਜ ਕੱਲ੍ਹ ਲੋਕਾਂ ਨੂੰ ਬਿਮਾਰੀਆਂ ਫੈ ਰਹੀਆਂ ਹਸਪਤਾਲਾਂ ਦੇ ਵਿੱਚ ਦਾਖਲ ਹੋ ਰਿਹਾ ਵੱਡੇ ਵੱਡੇ ਨੁਕਸ ਪੈ ਰਹੇ ਆ ਪਰ ਤੁਸੀਂ ਗੁਰੂ ਘਰ ਦਾ ਇਤਿਹਾਸ ਉਹ ਲੋਕਾਂ ਨੂੰ ਦੱਸ ਕੇ ਗੁਰੂ ਘਰ ਨਾਲ ਜੋੜ ਰਹੇ ਹੋ ਉਹ ਲੋਕਾਂ ਦੀਆਂ ਇੱਥੇ ਤਕਰੀਬਾਂ ਵੀ ਜਿਹੜੀਆਂ ਉਹ ਹੱਲ ਹੁੰਦੀਆਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਕਿਉਂਕਿ ਤੁਸੀਂ ਵੀ ਗੁਰੂ ਸਾਹਿਬ ਦਾ ਹੁਕਮ ਮੰਨਦੇ ਹੋਏ ਗੁਰੂ ਸਾਹਿਬ ਦੀ ਇਹ ਵੀ ਇੱਕ ਸੇਵਾ ਹੁੰਦੀ ਹੈ ਪੱਤਰਕਾਰ ਭਾਈਚਾਰੇ ਦੇ ਵਿੱਚ ਵੀ ਬੜੀ ਵਧੀਆ ਚੌਥਾ ਥਾਵੇਂ ਨੂੰ ਗਿਣਿਆ ਗਿਆ ਜਿਸ ਤਰ੍ਹਾਂ ਤੁਸੀਂ ਸਹੀ ਤਰੀਕੇ ਨਾਲ ਪੱਤਰਕਾਰੀ ਕਰ ਰਹੇ ਆ ਮੈਂ ਵੀ ਪ੍ਰਮਾਤਮਾ ਕੀ ਅਰਦਾਸ ਕਰਦਾ ਕਿ ਤੁਹਾਡੇ ਦੋਨਿਆਂ ਵੀਰਾਂ ਦੇ ਸਿਰ ਤੇ ਹੱਥ ਰੱਖੇ ਤੁਹਾਨੂੰ ਇਸੇ ਤਰ੍ਹਾਂ ਹੀ ਧਰਮਿਕ ਸਥਾਨਾਂ ਦੇ ਜਿਹੜੇ ਆ ਇਤਿਹਾਸ ਸੰਗਤਾਂ ਦੇ ਸਨਮੁਖ ਕਰਨ ਦਾ ਬਲ ਬਖਸ਼ਿਸ਼ ਕਰੇ ਮੈਂ ਦੁਬਾਰੇ ਫੇਰ ਆਪ ਜੀ ਦਾ ਧੰਨਵਾਦ ਕਰਦਾ ਬਾਬਾ ਪਰਮਜੀਤ ਸਿੰਘ ਜੀ ਜੋ ਇਸ ਪਵਿੱਤਰ ਸਥਾਨਾਂ ਤੇ ਡੇਰਾ ਦੁੱਖ ਨਿਵਾਰਨ ਸੇਵ ਲੰਗਿਆਣਾ ਸਾਹਿਬੇ ਕੀ ਇਥੋਂ ਦੇ ਮੁੱਖ ਸੇਵਾਦਾਰ ਹਨ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਤੇ ਸੰਗਤਾਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ